ਮੈਂ ਬਹੁਤ ਘੱਟ ਵਾਰ ਇਸ ਗੱਲ ਦੀ ਬੇਨਤੀ ਕੀਤੀ ਹੈ ਕਿ ਮੇਰੀ ਇਸ ਵੀਡੀਓ ਨੂੰ ਸਾਂਝੀ ਕਰਿਓ, ਪਰ ਅੱਜ ਮੇਰੀ ਨਿੱਜੀ ਤੌਰ ਦੇ ਉੱਤੇ ਤੁਹਾਨੂੰ ਗੁਜ਼ਾਰਿਸ਼ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰਿਓ, ਕਿਉਂਕਿ ਕਿਸੇ ਭੈਣ ਵੀਰ ਦੇ ਹਜ਼ਾਰਾਂ ਰੁਪਈਏ, ਲੱਖਾਂ ਰੁਪਈਏ ਜਾਂ ਕਰੋੜਾਂ ਰੁਪਈਏ ਦਾ ਬਚਾਅ ਹੋ ਸਕਦਾ। ਠੱਗ ਆ ਜਿਹੜੇ ਉਹ ਫੋਨ ਕਰਦੇ ਆ, ਫੋਨ ਕਰਕੇ ਤੁਹਾਨੂੰ ਪੈਨਿਕ ਕਰਦੇ ਆ, ਤੁਸੀਂ ਹੱਥਾਂ ਪੈਰਾਂ ਦੇ ਵਿੱਚ ਆ ਜਾਂਦੇ ਆ, ਤੁਸੀਂ ਡਰ ਜਾਂਦੇ, ਤੁਸੀਂ ਅੰਦਰੋਂ ਕੰਬ ਜਾਂਦੇ ਆ, ਕਿਸੇ ਨਾਲ ਗੱਲ ਨਹੀਂ ਕਰਦੇ। ਉਹ ਇਹ ਗੱਲ ਕਹਿੰਦੇ ਕਿ ਅਸੀਂ ਸੀਬੀਆਈ ਤੋਂ ਬੋਲਦੇ ਆ, ਅਸੀਂ ਈਡੀ ਤੋਂ ਬੋਲਦੇ ਆ, ਅਸੀਂ ਫਲਾਣੀ ਏਜੰਸੀ ਤੋਂ ਬੋਲਦੇ ਆ, ਤੁਹਾਡੇ ਨਾਂ ਦੇ ਉੱਤੇ ਬੈਂਕ ਖਾਤਾ ਫਲਾਣੇ ਥਾਂ ਦੇ ਵਿੱਚ ਖੁੱਲਿਆ ਹੋਇਆ, ਉਹਦੇ ਵਿੱਚ ਕਰੋੜਾਂ ਰੁਪਏ ਦੀ ਜਿਹੜੀ ਆ ਐਂਟਰੀ ਹੋਈ ਆ, ਤੁਸੀਂ ਉਹਦੇ ਵਿੱਚੋਂ ਕਰੋੜਾਂ ਰੁਪਈਆ ਜਿਹੜਾ ਫਲਾਣੇ ਥਾਂ ਦੇ ਉੱਤੇ ਭੇਜਿਆ, ਇਸ ਕਰਕੇ ਤੁਹਾਡੇ ਉੱਤੇ ਬਣਦੀ ਸਰਦੀ ਕਾਰਵਾਈ ਹੋਈ ਆ, ਪਰਚਾ ਦਰਜ ਹੋ ਗਿਆ। ਫਿਰ ਤੁਸੀਂ ਡਰ ਜਾਂਦੇ ਹੋ, ਤੁਹਾਨੂੰ ਇਹ ਗੱਲ ਕਹੀ ਜਾਂਦੀ ਵੀ ਕਿਸੇ ਕੋਲੇ ਗੱਲ ਨਾ ਕਰਿਓ, ਨਹੀਂ ਤਾਂ ਤੁਹਾਡੀ ਮੀਡੀਆ ਦੇ ਵਿੱਚ ਗੱਲ ਆ ਜਾਣੀ ਹੈ, ਤੁਹਾਡੀ ਬਦਨਾਮੀ ਬਹੁਤ ਹੋਣੀ ਹੈ, ਰਿਸ਼ਤੇਦਾਰਾਂ ਦੇ ਵਿੱਚ ਮਿੱਟੀ ਪੱਟੀ ਜਾਣੀ ਹੈ, ਸਮਾਜ ਦੇ ਵਿੱਚ ਮਿੱਟੀ ਪੱਟੀ ਜਾਊਗੀ। ਫਿਰ ਤੁਸੀਂ ਕਹਿੰਦੇ ਵੀ ਸਾਨੂੰ ਕੀ ਕਰਨਾ ਪਊਗਾ? ਉਹ ਇਹ ਗੱਲ ਕਹਿੰਦੇ ਵੀ ਜਿੰਨੀ ਦੇਰ ਤੱਕ ਇਸ ਮਾਮਲੇ ਦੀ ਮੁਕੰਮਲ ਪੜਤਾਲ ਨਹੀਂ ਹੁੰਦੀ, ਤੁਸੀਂ ਆਪਣੇ ਖਾਤਿਆਂ ਵਿਚਲਾ ਪੈਸਾ ਇਸ ਖਾਤੇ ਦੇ ਵਿੱਚ ਪਾ ਦਿਓ, ਤੇ ਜਦੋਂ ਤੁਸੀਂ ਕਲੀਨ ਚਿੱਟ ਮਿਲ ਗਈ, ਜਦੋਂ ਇਹ ਗੱਲ ਕਲੀਅਰ ਹੋ ਗਈ ਵੀ ਭਾਈ ਤੁਸੀਂ ਕਸੂਰਵਾਰ ਨਹੀਂ, ਤੁਹਾਨੂੰ ਅਸੀਂ ਪੈਸੇ ਭੇਜ ਦਿਆਂਗੇ। ਬਹੁਤੀ ਵਾਰ ਤੁਸੀਂ ਪੈਸੇ ਪਾ ਬੈਠੇ ਹੋ। ਹੁਣ ਕੋਈ ਭੈਣ ਵੀਰ ਇਹ ਵੀ ਗੱਲ ਕਹਿ ਸਕਦਾ, ਐਂ ਕਿਵੇਂ ਪਾ ਦਿੰਦੇ ਆ? ਹਰ ਬੰਦੇ ਦੀ ਮਾਨਸਿਕ ਅਵਸਥਾ ਇੱਕੋ ਜਿਹੀ ਨਹੀਂ ਹੁੰਦੀ। ਕਈ ਬੰਦੇ ਛੇਤੀ ਮੰਨ ਜਾਂਦੇ ਆ, ਕਈਆਂ ਨੂੰ ਪਤਾ ਹੁੰਦਾ ਜੀ ਕਿ ਮੈਂ ਅਗਲੇ ਨੂੰ ਕਿਸ ਤਰੀਕੇ ਦੇ ਨਾਲ ਟੈਕਲ ਕਰਨਾ, ਹੈਂਡਲ ਕਰਨਾ। ਜਿਹੜੇ ਬੰਦੇ ਮੰਨ ਜਾਂਦੇ ਆ, ਬਜ਼ੁਰਗ ਅਵਸਥਾ ਵਿੱਚ ਡਰ ਜਾਂਦੇ ਆ, ਜਾਂ ਜਿਹੜੇ ਭੋਲੇਪਣ ਦੇ ਵਿੱਚ ਫਸ ਜਾਂਦੇ ਆ, ਉਹਦੀਆਂ ਦੋ ਉਦਾਹਰਨਾਂ ਸਾਹਮਣੇ ਆਈਆਂ ਦੋ। ਇੱਕ ਆਈ ਜੀ ਲੁਧਿਆਣੇ ਦੇ ਵੱਲੋਂ, ਦੂਜੀ ਆਈ ਹੈ ਜੈਪੁਰ ਦੇ ਵੱਲੋਂ। ਲੁਧਿਆਣੇ ਦੇ ਡਿਵੀਜ਼ਨ ਨੰਬਰ ਇੱਕ ਥਾਣੇ ਦੇ ਵਿੱਚ ਦੇਹਰਾਦੂਨ ਦੀ ਪੁਲਿਸ ਦੇ ਨਾਲ ਮਿਲ ਕੇ ਲੁਧਿਆਣੇ ਦੀ ਪੁਲਿਸ ਦੀ ਕਾਰਵਾਈ ਹੋਈ ਹੈ ਤੇ ਦੋ ਜਣਿਆਂ ਦੇ ਉੱਤੇ ਪਰਚਾ ਦਰਜ ਕੀਤਾ। ਲੁਧਿਆਣੇ ਦੇ ਡਿਵੀਜ਼ਨ ਨੰਬਰ ਇੱਕ ਥਾਣੇ ਦੇ ਵਿੱਚ ਇੱਕ ਦਾ ਨਾਂ ਹੈ ਜਤਿੰਦਰ, ਦੂਜੇ ਦਾ ਨਾਂ ਹੈ ਮੋਨੂ। ਇੱਥੇ ਵਰਿੰਦਰ ਕੁਮਾਰ ਗੋਇਲ ਜਿਹੜੇ ਕਿ ਦੇਹਰਾਦੂਨ ਦੇ ਰਹਿਣ ਵਾਲੇ ਆ, ਉਹਨਾਂ ਨੇ ਸ਼ਿਕਾਇਤ ਕੀਤੀ ਹੈ ਪੁਲਿਸ ਦੇ ਕੋਲੇ ਕਿ ਨੌਂ ਜੁਲਾਈ ਨੂੰ ਮੇਰੀ ਘਰਵਾਲੀ ਅੰਜਨਾ, ਜਿਹੜੀ ਕਿ ਕੈਂਸਰ ਪੀੜਤ ਆ, ਇਹਨੂੰ ਇੱਕ ਫੋਨ ਆਉਂਦਾ, ਅਣਜਾਣ ਨੰਬਰ ਤੋਂ ਫੋਨ ਆਉਂਦਾ, ਤੇ ਉਹ ਇਹ ਗੱਲ ਕਹਿੰਦੇ ਆ ਕਿ ਮੁੰਬਈ ਦੇ ਵਿੱਚ ਤੁਹਾਡੇ ਨਾਂ ਦੇ ਉੱਤੇ ਇੱਕ ਬੈਂਕ ਖਾਤਾ, ਉਹਦੇ ਵਿੱਚ ਛੇ ਕਰੋੜ ਰੁਪਇਆ ਜਮ੍ਹਾਂ ਕੀਤਾ ਗਿਆ। ਤੇ ਇਹ ਗੱਲ ਕਹੀ ਜਾਂਦੀ ਹੈ ਦੂਜੇ ਪਾਸੇ ਵੱਲੋਂ ਕਿ ਅਸੀਂ ਸੁਪਰੀਮ ਕੋਰਟ ਦੇ ਅਧਿਕਾਰੀ ਬੋਲਦੇ ਹਾਂ ਤੇ ਜੱਜ ਦੇ ਮੂਹਰੇ ਤੁਹਾਨੂੰ ਪੇਸ਼ ਕਰਨਾ, ਤੁਹਾਡੇ ਤੇ ਪਰਚਾ ਦਰਜ ਹੋਇਆ, ਤੁਹਾਡੇ ਉੱਤੇ ਕਾਰਵਾਈ ਹੋ ਰਹੀ ਆ, ਕਿਉਂਕਿ ਤੁਹਾਡੇ ਨਾਂ ਦੇ ਉੱਤੇ ਖਾਤਾ ਖੁੱਲਿਆ, ਤੁਹਾਡੇ ਖਾਤੇ ਦੇ ਵਿੱਚ ਟ੍ਰਾਂਜੈਕਸ਼ਨਾਂ ਬਹੁਤ ਹੋਈਆਂ, ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਉਰੇ ਪਰੇ ਹੋ ਰਹੇ ਆ। ਤੇ ਫਿਰ ਉਹ ਇਹ ਗੱਲ ਕਹਿੰਦੇ ਵੀ ਕੱਲ ਨੂੰ ਅਸੀਂ ਤੁਹਾਡੇ ਕੋਲੇ ਦੁਬਾਰਾ ਫੋਨ ਕਰਾਂਗੇ। ਵੀਡੀਓ ਕਾਲ ਕੀਤੀ ਜਾਂਦੀ ਹੈ। ਵੀਡੀਓ ਕਾਲ ਦੇ ਵਿੱਚ ਅੰਜਨਾ ਨੂੰ ਇਹ ਗੱਲ ਦਿਖਾਈ ਜਾਂਦੀ ਜੀ ਕਿ ਆਹ ਜੀ ਸੁਪਰੀਮ ਕੋਰਟ ਦੇ ਜੱਜ ਆ, ਤੁਹਾਡੇ ਉੱਤੇ ਕਾਰਵਾਈ ਬਹੁਤ ਵੱਡੀ ਹੋਣ ਲੱਗੀ ਆ। ਤੇ ਉਸ ਤੋਂ ਬਾਅਦ ਇਹਨਾਂ ਦੇ ਨਾਲ ਠੱਗੀ ਵੱਜ ਜਾਂਦੀ ਆ। ਠੱਗੀ ਵੀ ਇਹਨਾਂ ਦੇ ਨਾਲ ਥੋੜੀ ਨਹੀਂ ਵੱਜਦੀ, ਇੱਕ ਕਰੋੜ ਤੇ ਪੰਤਾਲੀ ਲੱਖ ਰੁਪਏ ਦੀ ਵੱਜਦੀ ਆ।
ਵੀਡੀਓ ਕਾਲ ਦੇ ਉੱਤੇ ਉਹ ਇਸ ਗੱਲ ਦਾ ਭਰੋਸਾ ਦਵਾ ਦਿੰਦੇ ਆ ਕਿ ਕੇਸ ਤੁਹਾਡੇ ਤੇ ਦਰਜ ਹੋਇਆ, ਅਸੀਂ ਫਰਾਡ ਨਹੀਂ ਹੈਗੇ। ਤੇ ਫਿਰ ਭਾਈ ਪਤਾ ਲੱਗਦਾ ਇਹਨਾਂ ਨੂੰ ਕਿਹਾ ਜਾਂਦਾ ਵੀ ਪੂਰੀ ਰਕਮ ਆ ਜਿਹੜੀ ਤੁਸੀਂ ਆਪਦੀ ਸਾਡੇ ਖਾਤੇ ਦੇ ਵਿੱਚ ਪਾ ਦਿਓ, ਜਿੰਨੀ ਦੇਰ ਤੱਕ ਅਦਾਲਤੀ ਕਾਰਵਾਈ ਖਤਮ ਨਹੀਂ ਹੁੰਦੀ ਉਨੀ ਦੇਰ ਤੱਕ ਤੁਹਾਡਾ ਖਾਤਾ ਫਰੀਜ਼ ਹੋਣਾ, ਉਸ ਤੋਂ ਬਾਅਦ ਤੁਹਾਨੂੰ ਵਾਪਸ ਭੇਜ ਦਿਆਂਗੇ। ਫਿਰ ਇਹ ਪੈਸੇ ਪੈ ਜਾਂਦੇ ਆ, ਇਹ ਉਹਨਾਂ ਦੇ ਖਾਤੇ ਦੇ ਵਿੱਚ ਡਰ ਕੇ ਪਾ ਦਿੰਦੇ ਪੈਸੇ। ਇੱਕ ਕਰੋੜ ਤੇ ਪੰਤਾਲੀ ਲੱਖ ਰੁਪਈਏ ਦਾ ਇਹਨਾਂ ਨੂੰ ਟੀਕਾ ਲੱਗ ਗਿਆ, ਠੱਗੀ ਵੱਜ ਗਈ, ਫਰਾਡ ਹੋ ਗਿਆ। ਤੇ ਹੁਣ ਇਹਨਾਂ ਨੇ ਪੁਲਿਸ ਦੇ ਕੋਲੇ ਪਰਚਾ ਦਰਜ ਕਰਵਾਇਆ, ਜਤਿੰਦਰ ਤੇ ਮੋਨੂ ਦੇ ਉੱਤੇ ਪਰਚਾ ਦਰਜ ਹੋ ਗਿਆ। ਇਹ ਕਹਾਣੀ ਹੋ ਗਈ ਇੱਕ। ਦੂਜੀ ਗੱਲ ਹੈਗੀ ਜੀ ਜੈਪੁਰ ਦੇ ਵਿੱਚੋਂ, ਇੱਥੇ ਸੱਤਰ ਸਾਲ ਦਾ ਇੱਕ ਪਿਤਾ ਰਾਜਕੁਮਾਰ ਉਹਦਾ ਨਾਂ, ਦਸ ਸਾਲ ਪਹਿਲਾਂ ਰਾਜਕੁਮਾਰ ਸੇਵਾ ਮੁਕਤ ਹੋਇਆ। ਉਹਨੂੰ ਸੇਵਾ ਮੁਕਤੀ ਦੇ ਵਿੱਚੋਂ ਜਿਹੜਾ ਪੈਸਾ ਮਿਲਿਆ ਵੀ ਭਾਈ ਆਪਣੇ ਬੁਢਾਪੇ ਨੂੰ ਕੱਢਣ ਦੇ ਲਈ, ਉਹਨੇ ਪੈਨਿਕ ਹੋ ਕੇ, ਉਹਨੇ ਡਰ ਕੇ ਸਾਰਾ ਠੱਗਾਂ ਦੇ ਖਾਤੇ ਦੇ ਵਿੱਚ ਪਾਤਾ। ਕਿਉਂ? ਉਹਨੂੰ ਫੋਨ ਆਉਂਦਾ ਇੱਕ ਦਿਨ, ਇਹ ਗੱਲ ਕਹੀ ਜਾਂਦੀ ਜੀ ਕਿ ਅਸੀਂ ਆਈਬੀ ਤੋਂ ਬੋਲਦੇ ਹਾਂ, ਅਸੀਂ ਸੀਬੀਆਈ ਦੇ ਅਧਿਕਾਰੀ ਬੋਲਦੇ ਹਾਂ, ਤੇ ਇਹ ਗੱਲ ਕਹੀ ਜਾਂਦੀ ਹੈ ਕਿ ਭਾਈ ਤੁਹਾਡੇ ਖਾਤੇ ਦੇ ਵਿੱਚੋਂ ਉਰੇ ਪਰੇ ਪੈਸੇ ਬਹੁਤ ਹੋਏ ਆ, ਤੁਹਾਡੇ ਖਾਤੇ ਦੇ ਵਿੱਚ ਸਵਾ ਕਰੋੜ ਰੁਪਈਆ, ਇੱਕ ਕਰੋੜ ਤੇ ਪੰਦਰਾਂ ਲੱਖ ਰੁਪਈਆ ਟਰਾਂਸਫਰ ਹੋਇਆ। ਅਠਾਈ ਜੂਨ ਨੂੰ ਪਰਚਾ ਦਰਜ ਕਰਵਾਇਆ ਉਹਨੇ ਤੇ ਉਨਤਾਲੀ ਦਿਨ ਬਾਅਦ ਵੀ ਹਾਲੇ ਤੱਕ ਇਸ ਮਸਲੇ ਤੇ ਕਾਰਵਾਈ ਨਹੀਂ ਹੋਈ। ਯਾਨੀ ਕਿ ਬਾਪ ਰਾਜਕੁਮਾਰ ਦੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ, ਪਰ ਇਸ ਮਾਮਲੇ ਦਾ ਪਤਾ ਨਹੀਂ ਲੱਗਿਆ ਵੀ ਭਾਈ ਇਹਨਾਂ ਦੇ ਉੱਤੇ ਕਾਰਵਾਈ ਕੀ ਹੋਊਗੀ ਤੇ ਕਾਰਵਾਈ ਕਿਹੜੇ ਹਿਸਾਬ ਨਾਲ ਹੋਊਗੀ। ਹੁਣ ਉਹਨੇ ਰਾਜਕੁਮਾਰ ਨੇ ਰੋਂਦੇ ਹੋਏ ਜਿਹੜੀ ਗੱਲ ਕਹੀ ਹੈ ਉਹ ਗੌਰ ਨਾਲ ਦੇਖਿਓ, ਸੁਣਿਓ। ਉਹ ਕਹਿੰਦਾ ਜੀ ਕਿ ਸਾਡੇ ਛੇ ਬੱਚੇ ਹੋਏ ਸੀ, ਛੇ ਦੇ ਛੇ ਮੁੱਕ ਗਏ। ਫਿਰ ਸਾਡੇ ਇੱਕ ਹੋਰ ਪੁੱਤ ਹੋਇਆ ਜਿਹੜਾ ਹੁਣ ਲਗਭਗ ਪੈਂਤੀ ਚਾਲੀ ਸਾਲ ਦਾ, ਉਹਦਾ ਨਾਂ ਹੈਗਾ ਜੀ ਰਵੀ। ਰਵੀ ਹੈਗਾ ਜੀ ਬਾਈ ਬਰਥ ਸਪੈਸ਼ਲ ਚਾਈਲਡ, ਯਾਨੀ ਕਿ ਉਹ ਠੀਕ ਨਹੀਂ ਮਾਨਸਿਕ ਤੌਰ ਦੇ ਉੱਤੇ। ਮੇਰੀ ਘਰਵਾਲੀ ਦੀ ਮੌਤ ਹੋ ਗਈ, ਪਰ ਅਚਾਨਕ ਸਾਨੂੰ ਇਸ ਗੱਲ ਦਾ ਫੋਨ ਆਉਂਦਾ ਵੀ ਤੁਹਾਡਾ ਖਾਤਾ ਤਾਂ ਮੁੰਬਈ ਦੇ ਵਿੱਚ ਖੁੱਲਿਆ ਹੋਇਆ, ਇੱਕ ਕਰੋੜ ਤੇ ਪੰਦਰਾਂ ਲੱਖ ਰੁਪਈਆ ਉਹਦੇ ਵਿੱਚ ਸੀ, ਉਹ ਜਿਹੜਾ ਕਿ ਟਰਾਂਸਫਰ ਕੀਤਾ ਗਿਆ ਇਸ ਖਾਤੇ ਦੇ ਵਿੱਚੋਂ, ਖਾਲਿਸਤਾਨੀਆਂ ਨੂੰ ਇਹ ਪੈਸਾ ਕੈਨੇਡਾ ਦੇ ਵਿੱਚ ਟਰਾਂਸਫਰ ਕੀਤਾ ਗਿਆ, ਤੁਹਾਡੇ ਉੱਤੇ ਪਰਚਾ ਦਰਜ ਹੋ ਗਿਆ, ਤੁਹਾਡੇ ਉੱਤੇ ਬਣਦੀ ਸਰਦੀ ਹੁਣ ਕਾਰਵਾਈ ਹੋਣੀ ਆ। ਤੇ ਫਿਰ ਉਸ ਤੋਂ ਬਾਅਦ ਗੱਲ ਅੱਗੇ ਚੱਲਦੀ ਆ, ਡਰਾ ਇਸ ਕਦਰ ਲਿਆ ਜਾਂਦਾ। ਤੇ ਇਹ ਬਜ਼ੁਰਗ ਜਿਹੜਾ ਬਾਪ ਆ ਰਾਜਕੁਮਾਰ, ਇਹ ਆਪਦੇ ਪੁੱਤਰ ਰਵੀ ਕੁਮਾਰ ਨੂੰ ਬਚਾਉਣ ਦੇ ਲਈ ਵੀ ਜੇਕਰ ਸਾਡੇ ਤੇ ਪਰਚਾ ਦਰਜ ਹੋ ਗਿਆ, ਜੇ ਮੈਨੂੰ ਪੁਲਿਸ ਫੜ ਕੇ ਲੈ ਗਈ, ਤੇ ਰਵੀ ਜਿਹੜਾ ਕਿ ਇਸ ਵੇਲੇ ਮਾਨਸਿਕ ਤੌਰ ਤੇ ਠੀਕ ਨਹੀਂ, ਜਿਹੜਾ ਕਿ ਖੁਦ ਕੁਝ ਕਰ ਨਹੀਂ ਸਕਦਾ, ਇਹ ਜਾਊ ਕਿੱਥੇ? ਫਿਰ ਉਹ ਜਿੰਨਾ ਉਹਦੇ ਕੋਲੇ ਪੈਸਾ ਹੈਗਾ, ਮੇਰਾ ਖਿਆਲ ਵੀ ਲਗਭਗ ਪੰਜਾਹ ਛਪੰਜਾ ਲੱਖ ਰੁਪਈਆ, ਉਹ ਉਹਨਾਂ ਦੇ ਖਾਤੇ ਦੇ ਵਿੱਚ ਪਾ ਦਿੰਦਾ। ਕਾਫੀ ਦੇਰ ਬਾਅਦ ਪਤਾ ਇਹ ਲੱਗਦਾ ਵੀ ਇਹ ਤਾਂ ਠੱਗੀ ਵੱਜੀ ਹੈ, ਤੇ ਫਿਰ ਭਾਈ ਉਹਦੇ ਵੱਲੋਂ ਵੀ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਬਜ਼ੁਰਗ ਨੇ ਗੱਲ ਕਹੀ ਆ ਕਿ ਉੱਨੀ ਜੂਨ ਨੂੰ ਇੱਕੀ ਲੱਖ ਰੁਪਈਆ, ਵੀਹ ਜੂਨ ਨੂੰ ਵੀਹ ਲੱਖ ਰੁਪਈਆ ਤੇ ਪੱਚੀ ਜੂਨ ਨੂੰ ਮੈਂ ਪੰਦਰਾਂ ਲੱਖ ਰੁਪਈਆ ਉਹਨਾਂ ਦੇ ਖਾਤੇ ਦੇ ਵਿੱਚ ਪਾਇਆ। ਇਹ ਦੋ ਉਦਾਹਰਨਾਂ ਨਹੀਂ, ਇਹੋ ਜਿਹੀਆਂ ਸੈਂਕੜੇ ਉਦਾਹਰਨਾਂ ਪੰਜਾਬ ਦੇ ਵਿੱਚ ਹੁਣ ਤੱਕ ਆਈਆਂ। ਪੂਰੇ ਭਾਰਤ ਦੇ ਵਿੱਚ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ।
ਐਵੇਂ ਹੀ ਫੋਨ ਆਉਂਦੇ ਆ, ਤੁਹਾਨੂੰ ਡਰਾਇਆ ਜਾਂਦਾ, ਤੁਹਾਨੂੰ ਧਮਕਾਇਆ ਜਾਂਦਾ, ਵੀਡੀਓ ਕਾਲ ਤੇ ਵੀ ਦਿਖਾਇਆ ਜਾਂਦਾ ਜੀ ਕਿ ਅਸੀਂ ਫਲਾਣੀ ਥਾਂ ਤੇ ਕਸਟਮ ਵਾਲੇ ਬੋਲਦੇ ਆ, ਫਲਾਣਾ ਤੁਹਾਡਾ ਪਾਰਸਲ ਆ, ਉਹਦੇ ਵਿੱਚੋਂ ਨਸ਼ਾ ਮਿਲਿਆ, ਮੈਂ ਜੀ ਸੁਪਰੀਮ ਕੋਰਟ ਦਾ ਫਲਾਣਾ ਅਧਿਕਾਰੀ ਬੋਲਦਾ, ਮੈਂ ਜੀ ਹਾਈ ਕੋਰਟ ਦਾ ਸੀਨੀਅਰ ਵਕੀਲ ਬੋਲਦਾ, ਮੈਂ ਜੀ ਫਲਾਣਾ ਪੁਲਿਸ ਅਫਸਰ ਬੋਲਦਾ। ਜੇਕਰ ਤੁਸੀਂ ਕਾਰਵਾਈ ਨਹੀਂ ਚਾਹੁੰਦੇ ਤੇ ਫਿਰ ਭਾਈ ਉਨੀ ਦੇਰ ਤੱਕ ਜਾਂਚ ਪੜਤਾਲ ਦੇ ਵਿੱਚ ਸਹਿਯੋਗ ਦਿਓ, ਤੁਸੀਂ ਬਹੁਤ ਵੱਡਾ ਦੇਸ਼ ਦੇ ਖਿਲਾਫ ਕ੍ਰਾਈਮ ਕੀਤਾ। ਹੁਣ ਬਚੀਏ ਕਿਵੇਂ, ਸਵਾਲ ਇਹ ਆ। ਪਹਿਲੀ ਗੱਲ ਮੈਂ ਬੜੀ ਸਾਫ਼ ਤੇ ਸਪਸ਼ਟ ਕਹਿ ਦਿਆਂ, ਭਾਰਤ ਦੇ ਵਿੱਚ ਕੋਈ ਵੀ ਐਸੀ ਕਹਿ ਦਈਏ ਵੀ ਸੰਸਥਾ ਨਹੀਂ, ਕੋਈ ਵੀ ਐਸਾ ਅਦਾਰਾ ਨਹੀਂ ਜਿਹੜਾ ਕਿ ਫੋਨ ਤੇ ਤੁਹਾਡੇ ਮਸਲੇ ਹੱਲ ਕਰਦਾ ਹੋਵੇ। ਉਦਾਹਰਨ ਦੇ ਤੌਰ ਦੇ ਉੱਤੇ ਤੁਹਾਨੂੰ ਫੋਨ ਆ ਗਿਆ, ਫੋਨ ਕਰਨ ਵਾਲਾ ਇਹ ਗੱਲ ਕਹਿੰਦਾ ਤੁਹਾਡੇ ਪਾਰਸਲ ਦੇ ਵਿੱਚੋਂ ਨਸ਼ਾ ਮਿਲਿਆ, ਤੁਹਾਡੇ ਉੱਤੇ ਪਰਚਾ ਦਰਜ ਹੋਇਆ, ਅਸੀਂ ਦਿੱਲੀ ਤੋਂ ਬੋਲਦੇ ਹਾਂ, ਤੁਸੀਂ ਜਾਂਚ ਦੇ ਵਿੱਚ ਸਹਿਯੋਗ ਨਾ ਦਿੱਤਾ ਤੇ ਫਿਰ ਤੁਹਾਨੂੰ ਪੁਲਿਸ ਨੇ ਫੜ ਕੇ ਲੈ ਜਾਣਾ, ਤੁਹਾਡੇ ਉੱਤੇ ਪਰਚਾ ਬਹੁਤ ਭਿਆਨਕ ਆ, ਐਨ ਡੀ ਪੀ ਐਸ ਦਾ ਪਰਚਾ ਤੁਹਾਡੇ ਤੇ ਦਰਜ ਹੋ ਗਿਆ, ਤੁਸੀਂ ਦੇਸ਼ ਦੇ ਖਿਲਾਫ ਕੰਮ ਕਰ ਰਹੇ ਹੋ, ਤੁਸੀਂ ਆਪਦੀਆਂ ਚੀਜ਼ਾਂ ਜਿਹੜੀਆਂ ਉਹ ਦੁਸ਼ਮਣ ਦੇਸ਼ ਨੂੰ ਭੇਜ ਰਹੇ ਹੋ। ਤੁਸੀਂ ਇਹ ਗੱਲ ਕਹੋ ਕਿ ਠੀਕ ਆ ਜੀ, ਮੈਂ ਜਾਂਚ ਦੇ ਵਿੱਚ ਸਹਿਯੋਗ ਦਿੰਦਾ, ਪਰ ਮੈਂ ਮਿਲ ਕੇ ਸਹਿਯੋਗ ਦੇਵਾਂਗਾ, ਮੈਂ ਫੋਨ ਤੇ ਸਹਿਯੋਗ ਨਹੀਂ ਦੇਣਾ। ਮੇਰੇ ਇਲਾਕੇ ਦੀ, ਮੇਰੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਨਾਲ ਲੈ ਕੇ ਮੇਰੇ ਘਰੇ ਆ ਜਾਓ ਤੇ ਮੈਨੂੰ ਫੜ ਕੇ ਲੈ ਜਾਓ। ਗੱਲ ਬੜੀ ਸਾਫ਼ ਤੇ ਸਪਸ਼ਟ ਆ। ਇਹੋ ਜਿਹਾ ਕੋਈ ਅਦਾਰਾ ਨਹੀਂ ਆ ਜਿਹੜਾ ਕਹੇ ਜੀ ਕਿ ਫੋਨ ਤੇ ਹੀ ਤੁਹਾਡੀ ਸੁਣਵਾਈ ਹੋ ਜਾਊਗੀ, ਫੋਨ ਤੇ ਹੀ ਤੁਹਾਨੂੰ ਸੰਮਣ ਭੇਜ ਦਿੰਦੇ ਆ, ਫੋਨ ਤੇ ਹੀ ਤੁਸੀਂ ਖਾਤੇ 'ਚ ਪੈਸੇ ਪਾ ਦਿਓ, ਫੋਨ ਤੇ ਹੀ ਤੁਹਾਨੂੰ ਰਿਹਾ ਕਰ ਦਿਆਂਗੇ। ਜੇਕਰ ਕੋਈ ਇਹ ਗੱਲ ਕਹਿੰਦਾ, ਮਤਲਬ ਤੁਸੀਂ ਫਰਾਡ ਦੇ ਬਣ ਗਏ, ਵਿੱਚ ਉਹਦੇ ਸ਼ਿਕਾਰ ਹੋ ਗਏ ਆ। ਸੋ ਮਤਲਬ ਕਹਿਣ ਦਾ ਜੀ ਕਿ ਫੋਨ ਆਉਣ ਤੋਂ ਬਾਅਦ ਕੰਬਿਆ ਨਾ ਕਰੋ। ਬਜ਼ੁਰਗਾਂ ਨੂੰ ਖਾਸ ਤੌਰ ਤੇ ਬੇਨਤੀ ਆ, ਬੱਚਿਆਂ ਨੂੰ ਖਾਸ ਤੌਰ ਤੇ ਬੇਨਤੀ ਆ, ਕਮਜ਼ੋਰ ਦਿਲ ਵਾਲਿਆਂ ਨੂੰ ਖਾਸ ਤੌਰ ਤੇ ਬੇਨਤੀ ਆ, ਜੇ ਤੁਸੀਂ ਇਹਨਾਂ ਲੁਟੇਰਿਆਂ ਦੇ ਕੋਲੋਂ ਬਚਣਾ ਚਾਹੁੰਦੇ ਆ ਤਾਂ ਤੁਸੀਂ ਆਪਦੇ ਸਾਥੀਆਂ ਦੇ ਨਾਲ, ਭੈਣਾਂ ਵੀਰਾਂ ਨਾਲ, ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ ਤੇ ਜੇ ਸੰਭਵ ਹੋਵੇ ਤਾਂ ਪੁਲਿਸ ਦੇ ਨਾਲ ਵੀ ਜਾ ਕੇ ਗੱਲ ਸਾਂਝੀ ਕਰੋ ਜੀ ਕਿ ਮੈਨੂੰ ਇਸ ਨੰਬਰ ਤੋਂ ਫੋਨ ਆਇਆ, ਉਹਨਾਂ ਨੇ ਮੈਨੂੰ ਆਹ ਗੱਲ ਕਹੀ ਹੈ, ਕਿਰਪਾ ਕਰਕੇ ਪੜਤਾਲ ਕਰਿਓ। ਯਕੀਨ ਮੰਨਿਓ ਤੁਸੀਂ ਸੌ ਦੇ ਵਿੱਚੋਂ ਨੜਿਨਵੇਂ ਫੀਸਦੀ ਇਹ ਗੱਲਾਂ ਝੂਠੀਆਂ ਹੀ ਨਿਕਲਣਗੀਆਂ, ਪਰ ਕਿਉਂਕਿ ਸਾਨੂੰ ਸਮਾਜ ਦੇ ਵਿੱਚ ਬਦਨਾਮੀ ਦਾ ਡਰ ਹੁੰਦਾ, ਅਸੀਂ ਇੱਕਦਮ ਪੋਲੇ ਪੈ ਜਾਂਦੇ ਆ, ਜਿਹਦੇ ਕਰਕੇ ਇਹ ਸਾਰਾ ਕੁਝ ਹੋ ਜਾਂਦਾ। ਪੰਜਾਬੀ ਹੁਣ ਤੱਕ ਵੱਡੀ ਗਿਣਤੀ ਦੇ ਵਿੱਚ ਲੁੱਟੇ ਗਏ ਆ। ਪਿੱਛੇ ਜੇ ਮੋਹਾਲੀ ਦੇ ਵਿੱਚ ਸੀਨੀਅਰ ਇੱਕ ਬਹੁਤ ਵੱਡਾ ਪਰਿਵਾਰ ਆ ਜਿਹੜਾ ਕਿ ਕਾਰੋਬਾਰੀ ਤੌਰ ਦੇ ਉੱਤੇ, ਉਹਨਾਂ ਦੇ ਕੋਲੋਂ ਵੀ ਲਗਭਗ ਅੱਸੀ ਲੱਖ ਰੁਪਈਆ ਇਵੇਂ ਲੁੱਟਿਆ ਗਿਆ। ਤੇ ਲੁੱਟਣ ਦੇ ਤਰੀਕੇ ਇੱਕੋ ਜਿਹੇ ਆ, ਤੁਹਾਡਾ ਪਾਰਸਲ ਸੀ, ਤੁਹਾਡੇ ਖਾਤੇ ਨੂੰ ਇਸ ਥਾਂ ਤੇ ਖੋਲ੍ਹਿਆ ਗਿਆ, ਉਸ ਖਾਤੇ ਦੇ ਵਿੱਚ ਫਲਾਣੇ ਫਲਾਣੇ ਲੋਕਾਂ ਦੇ ਵੱਲੋਂ ਪੈਸੇ ਪਾਏ ਗਏ ਆ, ਤੁਹਾਡੇ ਖਾਤੇ ਦੇ ਵਿੱਚੋਂ ਟਰਾਂਸਫਰ ਪੈਸੇ ਗਾਂਹ ਕੀਤੇ ਗਏ ਆ। ਤੁਸੀਂ ਕਹੋ ਜੀ ਮੇਰੇ ਉੱਤੇ ਪਰਚਾ ਦਰਜ ਕਰੋ, ਇੱਕ ਨਹੀਂ ਪੰਜ ਛੇ ਪਰਚੇ ਦਰਜ ਕਰ ਲਓ, ਆ ਜਾਓ ਤੇ ਮੈਨੂੰ ਫੜ ਲਓ। ਤੇ ਭਾਈ ਜਾਂ ਫਿਰ ਇਉਂ ਕਰੋ ਕਿ ਮੈਨੂੰ ਸੰਮਣ ਭੇਜੋ ਡਾਕ ਦੇ ਰਾਹੀਂ, ਮੈਨੂੰ ਕਰੋ ਜੀ ਈਮੇਲ, ਮੈਂ ਆਪਦੇ ਵਕੀਲ ਨਾਲ ਗੱਲ ਕਰਦਾ ਤੇ ਫਿਰ ਆਪਾਂ ਅਗਲੀ ਗੱਲ ਕਰਦੇ ਹਾਂ। ਜੇ ਤੁਸੀਂ ਥੋੜ੍ਹੇ ਜਿਹੇ ਵੀ ਕਰੜੇ ਹੋ ਗਏ ਤਾਂ ਤੁਹਾਡੇ ਪੈਸੇ ਬਚ ਜਾਣੇ ਆ, ਨਹੀਂ ਤਾਂ ਤੁਹਾਨੂੰ ਕਰੋੜਾਂ ਦਾ ਲੋਦਾ ਲੱਗਣਾ ਹੀ ਲੱਗਣਾ। ਕਿਉਂਕਿ ਪੰਜਾਬੀ ਗੱਲਾਂ ਦੇ ਵਿੱਚ ਆਉਂਦੇ ਵੀ ਬਹੁਤ ਛੇਤੀ ਆ ਤੇ ਗੱਲਾਂ ਸੁਣਾਉਂਦੇ ਵੀ ਬਹੁਤ ਆ। ਇਸ ਕਰਕੇ ਖਾਸ ਕਰਕੇ ਪੰਜਾਬੀ ਭੈਣਾਂ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਥੋੜ੍ਹੇ ਜਿਹਾ ਕਰੜੇ ਰਿਹਾ ਕਰੋ। ਜਾਂ ਤਾਂ ਆਪਾਂ ਐਵੇਂ ਮੋਕ ਮਾਰ ਜਾਂਦੇ ਤੇ ਜਾਂ ਆਪਾਂ ਐਵੇਂ ਬੜਕ ਮਾਰ ਦਿੰਦੇ, ਇਹਨਾਂ ਦੇ ਮੂਹਰੇ ਝੁਕਣ ਦੀ ਲੋੜ ਨਹੀਂ।
ਇੱਕ ਬੇਨਤੀ ਹੋਰ ਆ, ਜਿਹੜੇ ਕਿ ਪੰਜਾਬ ਦੇ ਆਮ ਲੋਕ ਆ, ਸਾਡੇ ਵਰਗੇ ਲੋਕ ਆ ਜਿਹੜੇ, ਜੇਕਰ ਕੋਈ ਭੈਣ ਵੀਰ ਐਵੇਂ ਠੱਗਿਆ ਜਾਂਦਾ, ਉਹਦੇ ਜ਼ਖਮ ਨੂੰ ਉਚੇੜਿਆ ਨਾ ਕਰੋ, ਕਿਉਂਕਿ ਬੜੀ ਵਾਰ ਇਹੋ ਜਿਹੀਆਂ ਖਬਰਾਂ ਆਉਂਦੀਆਂ ਵੀ ਇੱਕ ਤਾਂ ਸਾਈਬਰ ਠੱਗ ਲੈ ਗਏ ਲੁੱਟ ਕੇ, ਸਾਈਬਰ ਸੈੱਲ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ, ਕੁਝ ਨਹੀਂ ਪਤਾ ਲੱਗਾ, ਮੀਡੀਆ ਦੇ ਵਿੱਚ ਖਬਰਾਂ ਆ ਗਈਆਂ ਤੇ ਸ਼ਰੀਕ ਇਹ ਗੱਲ ਕਹਿੰਦੇ ਤੇ ਰਿਸ਼ਤੇਦਾਰ ਇਹ ਗੱਲ ਕਹਿੰਦੇ, ਲੈ ਫਿਰ ਕਾਫੀ ਪੈਸੇ ਸੀ ਤੁਹਾਡੇ ਕੋਲੇ ਹਨਾ, ਲੈ ਫਿਰ ਤਾਂ ਕਰੋੜਪਤੀ ਬਣ ਗਏ ਹੋਵੋਗੇ, ਅੱਛਾ ਤੁਹਾਡੇ ਖਾਤੇ ਬੰਬੇ ਦੇ ਵਿੱਚ ਵੀ ਚੱਲਦੇ ਆ, ਵੀ ਸਾਨੂੰ ਤਾਂ ਤੁਸੀਂ ਕਦੇ ਪੰਜ ਹਜ਼ਾਰ ਨਹੀਂ ਦਿੱਤਾ। ਉਹ ਆਰ ਲਾ ਲਾ ਕੇ ਚੱਬ ਚੱਬ ਕੇ ਗੱਲਾਂ ਐਸੀਆਂ ਕਰਦੇ ਆ ਕਿ ਜਿਨ੍ਹਾਂ ਦੇ ਮਨ ਦੇ ਉੱਤੇ ਸੱਟ ਵੱਜੀ ਆ, ਉਹ ਵਿਚਾਰੇ ਹੋਰ ਸ਼ਰਮਿੰਦੇ ਹੋ ਜਾਂਦੇ ਆ, ਉਹ ਵਿਚਾਰੇ ਹੋਰ ਮਨੋਂ ਤੌਰ ਦੇ ਉੱਤੇ ਔਖੇ ਹੋ ਜਾਂਦੇ ਆ। ਸੋ ਜੇਕਰ ਕੋਈ ਭੈਣ ਵੀਰ ਇਹੋ ਜਿਹੀ ਗੱਲ ਦਾ ਸ਼ਿਕਾਰ ਹੋ ਗਿਆ, ਉਹਦੀ ਮਦਦ ਕਰਿਆ ਕਰੀਏ, ਉਹਨੂੰ ਮੋਰਲੀ ਸਪੋਰਟ ਦਿਆ ਕਰੀਏ, ਇਹ ਗੱਲ ਕਹਿ ਕੇ ਵੀ ਤੇਰੇ ਨਾਲ ਖੜੇ ਆ। ਸੋ ਜੇਕਰ ਪੰਜਾਬ ਦੇ ਭੈਣਾਂ ਵੀਰ ਇਹ ਚਾਹੁੰਦੇ ਆ ਕਿ ਅਸੀਂ ਲੁੱਟੇ ਨਹੀਂ ਜਾਣਾ, ਤੁਹਾਨੂੰ ਕੋਈ ਕਹੇ ਤੁਹਾਡੀ ਲਾਟਰੀ ਨਿਕਲੀ ਆ, ਤੁਸੀਂ ਇੰਨੇ ਪੈਸੇ ਪਾ ਦਿਓ ਟੈਕਸ ਦੇ, ਫਿਰ ਤੁਹਾਡੇ ਖਾਤੇ 'ਚ ਪੈਸੇ ਪਾਉਣੇ ਆ। ਤੁਹਾਨੂੰ ਕੋਈ ਕਹੇ ਜੀ ਤੁਹਾਡਾ ਨਸ਼ਾ ਫੜਿਆ ਗਿਆ, ਫਲਾਣੀ ਥਾਂ ਤੇ ਪਾਰਸਲ ਭੇਜਿਆ, ਤੁਹਾਨੂੰ ਪਤਾ ਹੀ ਹੁੰਦਾ ਵੀ ਤੁਸੀਂ ਪਾਰਸਲ ਭੇਜਿਆ ਕਿ ਨਹੀਂ ਭੇਜਿਆ, ਗੱਲਾਂ ਦੇ ਵਿੱਚ ਨਾ ਆਇਆ ਕਰੋ। ਤੁਹਾਨੂੰ ਕੋਈ ਕਹੇ ਤੁਹਾਡਾ ਖਾਤਾ ਫਲਾਣੀ ਥਾਂ ਤੇ ਆ, ਤੁਹਾਨੂੰ ਕਹੇ ਜੀ ਕਿ ਤੁਹਾਡਾ ਵਿਦੇਸ਼ ਦੇ ਵਿੱਚ ਬੈਠਾ ਜਿਹੜਾ ਧੀ ਪੁੱਤ ਰਿਸ਼ਤੇਦਾਰ ਦੋਸਤ ਮਿੱਤਰ ਉਹ ਬਿਮਾਰ ਆ, ਉਹਨੂੰ ਪੁਲਿਸ ਨੇ ਫੜ ਲਿਆ, ਉਹ ਗਲਤ ਕੰਮ 'ਚ ਫੜਿਆ ਗਿਆ, ਉਹਦੇ ਵਾਸਤੇ ਪੈਸੇ ਪਾਓ ਖਾਤੇ ਦੇ ਵਿੱਚ, ਇੱਕ ਰੁਪਈਆ ਨਾ ਪਾਇਆ ਕਰੋ, ਮਗਰ ਨਾ ਲੱਗਿਆ ਕਰੋ। ਬਾਅਦ ਦੇ ਵਿੱਚ ਆਪਾਂ ਡੁਸਕਦੇ ਹਾਂ, ਬਾਅਦ ਦੇ ਵਿੱਚ ਆਪਾਂ ਰੋਂਦੇ ਹਾਂ। ਪਹਿਲਾਂ ਆਪਾਂ ਸੋਚੀਏ ਵਿਚਾਰੀਏ, ਠੱਗੀ ਤੋਂ ਬਚਿਆ ਜਾ ਸਕਦਾ, ਪਰ ਹਾਂ ਚੁਕੰਨੇ ਰਹਿਣਾ ਪਊਗਾ, ਅੱਗੋਂ ਸਵਾਲ ਕਰਨਾ ਪਊਗਾ, ਡਰ ਮੁਕਤ ਹੋਣਾ ਪਊਗਾ, ਪੁਲਿਸ ਨੂੰ ਆਪਣਿਆਂ ਨੂੰ ਦੱਸਣਾ ਪਊਗਾ ਤੇ ਫਿਰ ਆਪਾਂ ਬਚਾਅ ਕਰ ਸਕਦੇ ਹਾਂ। ਨਹੀਂ ਤਾਂ ਜਿਹੜੀ ਉਮਰ ਭਰ ਦੀ ਪੂੰਜੀ ਆ, ਮਿੰਟਾਂ ਸਕਿੰਟਾਂ ਦੇ ਵਿੱਚ ਚਲੀ ਜਾਂਦੀ ਆ।